ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ samose. ਚਲੋ ਜੀ, ਹੁਣ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, samose ਬਣਾਉਣ ਲਈ ਪਹਿਲਾਂ ਆਪਾਂ ਅੱਧਾ ਕਿਲੋ ਮੈਦਾ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਨਮਕ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ, ਇਸ ਤਰ੍ਹਾਂ ਹੱਥਾਂ ਤੇ ਰਗੜ ਕੇ। ਲਓ ਜੀ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮੈਦੇ ਨਾਲੋਂ ਚੌਥਾ ਹਿੱਸਾ ਘਿਓ। ਇਹ ਆਪਾਂ ਡਾਲਡਾ ਘਿਓ ਲਿਆ ਹੋਇਆ। ਲਓ ਜੀ, ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਘਿਓ ਮਿਕਸ ਕਰ ਲਿਆ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਘਿਓ ਦੀ ਮਾਤਰਾ ਚੈੱਕ ਕਰ ਲੈਣੀ ਹੈ, ਸਹੀ ਹੈ। ਜੇਕਰ ਆਪਣੇ ਹੱਥ ਵਿੱਚ ਇਸ ਤਰ੍ਹਾਂ ਮੈਦੇ ਦਾ ਲੱਡੂ ਬਣਦਾ ਤਾਂ ਆਪਣੇ ਘਿਓ ਦੀ ਮਾਤਰਾ ਬਿਲਕੁਲ ਸਹੀ ਹੈ। ਜੇ ਨਹੀਂ ਬਣਦਾ ਤਾਂ ਇਹਦੇ ਵਿੱਚ ਤੁਸੀਂ ਘਿਓ ਹੋਰ ਪਾ ਲਿਓ। ਲਓ ਜੀ, ਆਪਾਂ ਇਹਨੂੰ ਹੁਣ ਠੰਡੇ ਪਾਣੀ ਨਾਲ ਗੁੰਨ ਲਾਂਗੇ। ਪਾਣੀ ਆਪਣਾ ਠੰਡਾ ਹੋਣਾ ਚਾਹੀਦਾ, ਆਟਾ ਆਪਾਂ ਪੂਰਾ ਸਖਤ ਗੁੰਨਣਾ ਇਹ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਮੈਦੇ ਦਾ ਆਟਾ ਗੁੰਨ ਲਾਂਗੇ ਆਪਾਂ। ਇਸ ਤਰ੍ਹਾਂ ਆਪਾਂ ਮੈਦੇ ਦੇ ਗੁੰਨ ਲੈਣਾ, ਇਹ ਪੂਰਾ ਸਖਤ ਹੋਣਾ ਚਾਹੀਦਾ ਆਪਣਾ। ਹੁਣ ਆਪਾਂ ਇਹਨੂੰ 10 ਮਿੰਟਾਂ ਲਈ ਪੌਣੇ ਦੇ ਵਿੱਚ ਢੱਕ ਕੇ ਰੱਖ ਦਾਂਗੇ। ਉਨੇ ਚਿਰ 'ਚ ਆਪਾਂ ਆਲੂਆਂ ਦੀ ਸਟਫਿੰਗ ਤਿਆਰ ਕਰ ਲੈਂਦੇ ਹਾਂ। ਲਓ ਜੀ, ਆਪਾਂ ਇਹ ਆਲੂ ਉਬਾਲ ਕੇ ਲੈ ਲਏਗੀ। ਇਹਨਾਂ ਨੂੰ ਆਪਾਂ 2 ਘੰਟੇ ਹੋ ਗਏ ਉਬਾਲ ਕੇ ਫਰਿੱਜ ਵਿੱਚ ਰੱਖਿਆ ਨੂੰ। ਇਹ ਪੂਰੇ ਠੰਡੇ ਹੋਣੇ ਚਾਹੀਦੇ ਆਲੂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਲਓ ਜੀ, ਸਮੋਸਿਆਂ ਦੀ ਸਟਫਿੰਗ ਤਿਆਰ ਕਰਨ ਲਈ ਆਪਾਂ ਪਹਿਲਾਂ ਥੋੜਾ ਜਿਹਾ ਤੇਲ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਫਿਰ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਮਟਰਾਂ ਨੂੰ ਪਹਿਲਾਂ ਆਪਾਂ ਉਬਾਲ ਲਿਆ ਸੀਗਾ। ਇਹਨਾਂ ਨੂੰ 2 ਸਕਿੰਟਾਂ ਲਈ ਥੋੜਾ ਜਿਹਾ ਫਰਾਈ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਇਹ ਆਪਾਂ ਉਬਲੇ ਹੋਏ ਆਲੂਆਂ ਨੂੰ ਹੱਥਾਂ ਨਾਲ ਮੈਸ਼ ਕਰ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਇਹ ਪਾ ਦਿਆਂਗੇ। ਇਹ ਆਪਾਂ ਬਰੀਕ ਟੁਕੜਿਆਂ ਦੇ ਵਿੱਚ ਪਨੀਰ ਕੱਟਿਆ ਹੋਇਆ, ਇਹ ਵਿੱਚ ਪਾ ਲਾਂਗੇ ਆਪਾਂ। ਸਵਾਦ ਅਨੁਸਾਰ ਨਮਕ ਪਾ ਲਾਂਗੇ।
ਥੋੜ੍ਹਾ ਧਨੀਆ ਰਗੜਿਆ ਹੋਇਆ ਇਹ ਪਾ ਲਾਂਗੇ, ਚਾਟ ਮਸਾਲਾ ਪਾ ਲਾਂਗੇ, ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਲਾਂਗੇ, ਇਸ ਤਰ੍ਹਾਂ ਹੱਥਾਂ 'ਤੇ ਰਗੜ ਕੇ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਜਦੋਂ ਆਪਾਂ ਇਹਦੇ ਵਿੱਚ ਆਲੂ ਪਾਏ ਸੀ, ਉਦੋਂ ਆਪਾਂ ਗੈਸ ਨੂੰ ਬੰਦ ਕਰਤਾ ਸੀ। ਇਸ ਤੋਂ ਬਾਅਦ 'ਚ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਲਓ ਜੀ, ਮੈਦੇ ਦੇ ਡੋ ਨੂੰ ਆਪਣੇ 10 ਮਿੰਟ ਹੋ ਗਏ। ਇਹਨੂੰ ਆਪਾਂ ਥੋੜ੍ਹਾ ਜਿਹਾ ਫੇਰ ਗੁੰਨ ਲਾਂਗੇ। ਲਓ ਜੀ, ਇਹਦੇ ਆਪਾਂ ਐਡੇ ਐਡੇ ਪੇੜੇ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਹੁਣ ਇਹਨੂੰ ਬੇਲ ਲਾਂਗੇ। ਇਹ ਜਿਹੜੀ ਆਪਣੀ ਰੋਟੀ ਉਹ ਬਿਲਕੁਲ ਪਤਲੀ ਹੋਣੀ ਚਾਹੀਦੀ। ਲਓ ਜੀ, ਕੱਟ ਕਰਨ ਤੋਂ ਬਾਅਦ ਆਪਾਂ ਇਹਦੇ 'ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਲਾ ਲਾਂਗੇ ਕੰਨੀਆਂ 'ਤੇ। ਪਾਣੀ ਲਾਉਣ ਨਾਲ ਇਹ ਚੰਗੀ ਤਰ੍ਹਾਂ ਬੰਦ ਹੋ ਜਾਂਦੇ ਆ। ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ, ਫਿਰ ਇਹ ਖੁੱਲ੍ਹਦੇ ਨਹੀਂ ਇਹਦੇ ਵਿੱਚ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਦਾਬ ਦੇ ਕੇ ਬੰਦ ਕਰ ਲਾਂਗੇ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਬਣਾ ਸਕਦੇ ਹੋ। ਲਓ ਜੀ, ਇਹਦੇ ਵਿੱਚ ਆਪਾਂ ਹੁਣ ਸਟਫਿੰਗ ਭਰ ਲਾਂਗੇ। ਇੱਥੇ ਵੀ ਫਿਰ ਆਪਾਂ ਪਾਣੀ ਲਾ ਲਾਂਗੇ। ਇਸ ਤਰ੍ਹਾਂ ਨੂੰ ਫਿਰ ਬੰਦ ਕਰ ਦਿਓ। ਲਓ ਜੀ, ਇੱਕ ਹੋਰ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇਸ ਤਰ੍ਹਾਂ ਜਿਹੜਾ ਪਾਸਾ ਆਪਾਂ ਕੱਟ ਕਰਿਆ, ਉਹਨੂੰ ਇਸ ਤਰ੍ਹਾਂ ਪਾਣੀ ਲਗਾ ਕੇ, ਲਓ ਜੀ, ਐਂ ਆਪਾਂ ਉਂਗਲਾਂ ਦੀ ਮਦਦ ਨਾਲ ਇਹਨੂੰ ਐਂ ਦਾਬ ਦੇ ਕੇ ਇਹਨੂੰ ਬੰਦ ਕਰ ਲਾਂਗੇ। ਲਓ ਜੀ, ਇਹਦੇ 'ਚ ਆਪਾਂ ਹੁਣ ਆਲੂਆਂ ਦੀ ਸਟਫਿੰਗ ਭਰ ਲਾਂਗੇ।
ਇਹਦੀ ਇੱਥੇ ਕੰਨੀਆਂ ਤੇ ਫਿਰ ਪਾਣੀ ਲਾ ਲਾਂਗੇ। ਇਹਨੂੰ ਇਸ ਤਰ੍ਹਾਂ ਫਿਰ ਦਾਬ ਦੇ ਕੇ ਬੰਦ ਕਰ ਦਾਂਗੇ। ਲਓ ਜੀ, ਇਸੇ ਤਰ੍ਹਾਂ ਫਿਰ ਆਪਾਂ ਸਾਰੇ samose ਬਣਾ ਲੈਂਦੇ ਹਾਂ। ਇਸ ਤੋਂ ਬਾਅਦ ਆਪਾਂ ਫਰਾਈ ਕਰਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ samose ਤਿਆਰ ਕਰ ਲਏ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇਲ ਨੂੰ ਇੱਕ ਵਾਰ ਪੂਰਾ ਗਰਮ ਕਰਕੇ ਫਿਰ ਉਹਨੂੰ ਥੋੜਾ ਠੰਡਾ ਕਰ ਲੈਣਾ। ਗੈਸ ਆਪਾਂ ਘੱਟ ਤੇ ਰੱਖਣਾ ਹੈ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਫਰਾਈ ਕਰ ਲਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਹੁਣ ਸਾਰੇ samose ਫਰਾਈ ਕਰ ਲਾਂਗੇ। ਲਓ ਜੀ, ਆਪਣੇ samose ਬਣ ਕੇ ਤਿਆਰ ਹੋ ਗਏ। ਬਹੁਤ ਵਧੀਆ ਬਣੇ ਆ ਇਹ, ਬਹੁਤ ਹੀ khasta samose ਬਣੇ ਆ। ਵੇਖੋ, ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।